ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਚੌਪਹਿਰਾ ਸਾਹਿਬ ਦੀ ਤਾਕਤ ਬਾਰੇ ਤੇ ਅੱਜ ਮੈਂ ਤੁਹਾਨੂੰ ਆਪਣੀ ਹੱਡਬੀਤੀ ਸੁਣਾਵਾਂਗੀ ਕਿ ਕਿਵੇਂ ਮੈਂ ਚੌਪਹਿਰਾ ਸਾਹਿਬ ਕਰਦੇ ਕਰਦੇ ਰੋਗ ਰਹਿਤ ਹੋਈ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਓ, ਤਾਂ ਜੋ ਬਾਬਾ ਦੀਪ ਸਿੰਘ ਜੀ ਦੀ ਅਪਾਰ ਕਿਰਪਾ ਤੁਹਾਡੇ ਉੱਪਰ ਵੀ ਬਣ ਸਕੇ। ਸਾਧ ਸੰਗਤ ਜੀ, ਚੈਨਲ ਨੂੰ ਲਾਈਕ ਸਬਸਕ੍ਰਾਈਬ ਵੀ ਜ਼ਰੂਰ ਕਰ ਦੇਣਾ। ਸਾਧ ਸੰਗਤ ਜੀ, ਵੀਡੀਓ ਨੂੰ ਪੂਰਾ ਸੁਣਨਾ ਤਾਂ ਜੋ ਤੁਹਾਨੂੰ ਚੌਪਹਿਰਾ ਸਾਹਿਬ ਦੀ ਤਾਕਤ ਬਾਰੇ ਪਤਾ ਲੱਗ ਸਕੇ। ਸਾਧ ਸੰਗਤ ਜੀ, ਅੱਜ ਮੈਂ ਤੁਹਾਨੂੰ ਆਪਣੀ ਹੱਡਬੀਤੀ ਸੁਣਾਵਾਂਗੀ ਕਿ ਚੌਪਹਿਰਾ ਸਾਹਿਬ ਵਿੱਚ ਕਿੰਨੀ ਤਾਕਤ ਹੈ। ਅੱਜ ਮੈਂ ਦੱਸਾਂਗੀ ਕਿ ਮੇਰੇ ਉੱਪਰ ਬਾਬਾ ਦੀਪ ਸਿੰਘ ਜੀ ਦੀ ਕਦੋਂ ਕਿਰਪਾ ਹੋਈ, ਕਿੰਨੇ ਚੌਪਹਿਰਾ ਸਾਹਿਬ ਕਰਨ ਤੋਂ ਬਾਅਦ ਮੇਰੀ ਸਿਹਤ ਠੀਕ ਹੋਈ। ਸਾਧ ਸੰਗਤ ਜੀ, ਮੈਨੂੰ 2 ਸਾਲਾਂ ਤੋਂ ਸਰੀਰਕ ਪ੍ਰੋਬਲਮ ਸੀ। ਮੈਂ ਬਹੁਤ ਸਾਰੇ ਡਾਕਟਰਾਂ ਕੋਲ ਜਾ ਜਾ ਕੇ ਥੱਕ ਚੁੱਕੀ ਸਨ ਅਤੇ ਮੇਰੀ ਪ੍ਰੋਬਲਮ ਦਾ ਕਿਸੇ ਵੀ ਡਾਕਟਰ ਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ ਅਤੇ ਮੈਨੂੰ ਡਾਕਟਰ ਦਵਾਈਆਂ ਦੇ ਦਿੰਦੇ ਅਤੇ ਮੈਂ ਖਾ ਲੈਂਦੀ। ਕੁਛ ਟਾਈਮ ਦਵਾਈਆਂ ਲੈਂਦੇ ਲੈਂਦੇ ਟਾਈਮ ਮੈਂ ਠੀਕ ਰਹਿੰਦੀ ਅਤੇ ਬਾਅਦ ਵਿੱਚ ਫਿਰ ਮੈਂ ਉਸ ਪ੍ਰੋਬਲਮ ਨੂੰ ਫੇਸ ਕਰਦੀ। ਸਾਧ ਸੰਗਤ ਜੀ, ਮੇਰੇ ਸਰੀਰ ਅੰਦਰ ਜ਼ਖਮ ਹੋ ਚੁੱਕੇ ਸਨ, ਜਿਨ੍ਹਾਂ ਕਰਕੇ ਮੈਨੂੰ ਬਹੁਤ ਜਲਣ ਹੁੰਦੀ ਅਤੇ ਮੈਂ ਬਹੁਤ ਤਕਲੀਫ ਹੁੰਦੀ ਮੈਨੂੰ, ਜਿਸ ਕਾਰਨ ਮੈਨੂੰ ਕਮਜ਼ੋਰੀ ਵੀ ਹੁੰਦੀ ਜਾ ਰਹੀ ਸੀ। ਸਾਧ ਸੰਗਤ ਜੀ, ਕਦੇ ਕਦੇ ਤਾਂ ਮੈਂ ਇਕੱਲੀ ਬੈਠ ਕੇ ਰੋਂਦੀ ਕਿ ਮੈਂ ਦਵਾਈ ਵੀ ਇੰਨੀ ਖਾਧੀ ਹੈ ਅਤੇ ਮੈਂ ਠੀਕ ਵੀ ਨਹੀਂ ਹੋ ਰਹੀ। ਇੱਦਾਂ ਕਰਕੇ 2 ਸਾਲ ਲੰਘ ਗਏ, ਪਰ ਫਰਕ ਕੋਈ ਨਹੀਂ ਸੀ। ਮੈਂ ਹਮੇਸ਼ਾ ਹੀ ਇਸ ਪ੍ਰੋਬਲਮ ਬਾਰੇ ਸੋਚਦੀ ਰਹਿੰਦੀ। ਇੱਕ ਦਿਨ ਮੇਰੀ ਭੈਣ ਨੇ ਫੋਨ ਕਰਕੇ ਮੈਨੂੰ ਕਿਹਾ ਕਿ ਤੂੰ ਠੀਕ ਹੈ? ਤਾਂ ਮੈਂ ਉਸਨੂੰ ਦੱਸਿਆ ਕਿ ਮੈਂ ਠੀਕ ਨਹੀਂ ਅਤੇ ਮੈਂ ਉਸਨੂੰ ਸਾਰੀ ਗੱਲ ਦੱਸੀ। ਤਾਂ ਉਹ ਮੈਨੂੰ ਕਹਿਣ ਲੱਗੀ ਕਿ ਚੌਪਹਿਰਾ ਸਾਹਿਬ ਕਰ ਲੈ, ਕੀ ਪਤਾ ਤੇਰਾ ਰੋਗ ਕੱਟਿਆ ਹੀ ਜਾਵੇ। ਤਾਂ ਮੈਂ ਬਹਾਨੇ ਲਾਉਣ ਲੱਗੀ ਕਿ ਮੇਰੀ ਤਾਂ ਬੇਟੀ ਛੋਟੀ ਹੈ, ਮੈਥੋਂ ਚੌਪਹਿਰਾ ਸਾਹਿਬ ਨਹੀਂ ਹੋਣਾ। ਤਾਂ ਮੇਰੀ ਭੈਣ ਨੇ ਮੈਨੂੰ ਝਿੜਕਦੇ ਹੋਏ ਕਿਹਾ ਕਿ ਤੂੰ ਚੁੱਪ ਕਰਕੇ ਚੌਪਹਿਰਾ ਸਾਹਿਬ ਦਾ ਪਾਠ ਸ਼ੁਰੂ ਕਰ ਲੈ। ਤਾਂ ਸਾਧ ਸੰਗਤ ਜੀ, ਮੈਂ ਸੰਡੇ ਵਾਲੇ ਦਿਨ ਕੇਸੀ ਕਿ ਅਸੀਂ ਨਹਾ ਕੇ ਅਤੇ ਕੜਾਹ ਪ੍ਰਸਾਦ ਦੀ ਦੇਗ ਤਿਆਰ ਕਰੀ। ਅਤੇ ਉਸੇ ਟਾਈਮ ਹੀ ਮੈਂ ਮਨ ਵਿੱਚ ਸੁੱਖਿਆ ਕਿ ਬਾਬਾ ਦੀਪ ਸਿੰਘ ਜੀ, ਮੈਂ 11 ਚੌਪਹਿਰਾ ਸਾਹਿਬ ਕੱਟਾਂਗੀ, ਪਲੀਜ਼ ਮੇਰੀ ਇਹ ਪ੍ਰੋਬਲਮ ਠੀਕ ਕਰ ਦਿਓ ਅਤੇ ਪਲੀਜ਼ ਮੇਰਾ ਸਰੀਰ ਠੀਕ ਹੋ ਜਾਵੇ। ਤਾਂ ਸਾਧ ਸੰਗਤ ਜੀ, ਮੈਂ ਚੌਪਹਿਰਾ ਸਾਹਿਬ ਕਰਨਾ ਸ਼ੁਰੂ ਕਰ ਦਿੱਤਾ। ਸਾਧ ਸੰਗਤ ਜੀ, ਮੇਰੇ ਪਹਿਲੇ ਚੌਪਹਿਰਾ ਸਾਹਿਬ ਕਰਦੇ ਹੀ ਮੇਰੀ ਪ੍ਰੋਬਲਮ ਥੋੜ੍ਹੇ ਥੋੜ੍ਹੇ ਠੀਕ ਹੋਣੀ ਸ਼ੁਰੂ ਹੋ ਗਈ ਅਤੇ ਪਰ ਪੂਰੀ ਤਰ੍ਹਾਂ ਠੀਕ ਨਹੀਂ ਸੀ। ਤਾਂ ਸਾਧ ਸੰਗਤ ਜੀ, ਮੇਰੀ ਦਵਾਈ ਖਤਮ ਹੋਈ ਤਾਂ ਮੈਂ ਡਾਕਟਰ ਕੋਲ ਗਈ। ਤਾਂ ਮੈਂ ਉਹਨਾਂ ਨੂੰ ਕਹਿਣ ਲੱਗੀ ਕਿ ਮੇਰੀ ਪ੍ਰੋਬਲਮ ਪੂਰੀ ਤਾਂ ਠੀਕ ਨਹੀਂ, ਕਿ ਮੈਂ ਜੇ ਦਵਾਈ ਲੈਂਦੀ ਹਾਂ ਤਾਂ ਮੈਨੂੰ ਹੋਰ ਪ੍ਰੋਬਲਮ ਹੋਣ ਲੱਗ ਪੈਂਦੀ ਹੈ, ਤਾਂ ਮੈਂ ਕੀ ਕਰਾਂ, ਮੈਨੂੰ ਹੋਰ ਦਵਾਈ ਚੇਂਜ ਕਰ ਦਿਓ। ਤਾਂ ਮੈਨੂੰ ਡਾਕਟਰ ਕਹਿਣ ਲੱਗੀ ਕਿ ਤੁਹਾਡੇ ਟੈਸਟਾਂ ਵਿੱਚ ਤਾਂ ਕੁਝ ਵੀ ਨਹੀਂ ਆਉਂਦਾ ਅਤੇ ਮੈਂ ਦਵਾਈ ਦਾ ਕੋਰਸ ਵੀ ਪੂਰਾ ਕਰਾ ਦਿੱਤਾ, ਇਸ ਲਈ ਤੁਹਾਨੂੰ ਮੈਂ ਰਾਏ ਦਿੰਦੀ ਹਾਂ ਕਿ ਤੁਸੀਂ ਏਮ ਹੋਸਪਿਟਲ ਬਠਿੰਡਾ ਚਲੇ ਜਾਓ। ਤਾਂ ਸਾਧ ਸੰਗਤ ਜੀ, ਮੈਂ ਇੱਕਦਮ ਡਰ ਵੀ ਗਈ ਸੀ ਕਿ ਮੈਨੂੰ ਅਜਿਹਾ ਕੀ ਹੋਇਆ ਕਿ ਡਾਕਟਰਾਂ ਨੂੰ ਸਮਝ ਨਹੀਂ ਆਉਂਦਾ, ਪਤਾ ਨਹੀਂ ਮੈਨੂੰ ਕੀ ਹੋਵੇਗਾ। ਸਾਧ ਸੰਗਤ ਜੀ, ਜਦੋਂ ਮੇਰਾ ਪੰਜਵਾਂ ਚੌਪਹਿਰਾ ਸਾਹਿਬ ਸੀ ਤਾਂ ਅਸੀਂ ਏਮ ਹੋਸਪਿਟਲ ਗਏ। ਤਾਂ ਸਾਧ ਸੰਗਤ ਜੀ, ਉੱਥੇ ਜਾਂਦੇ ਸਾਰ ਹੀ ਡਾਕਟਰ ਨੇ ਮੇਰੀ ਪ੍ਰੋਬਲਮ ਫੜ ਲਈ ਅਤੇ ਉਸਨੇ ਉਹਦੀ ਦੱਸ ਦਿੱਤਾ ਕਿ ਤੇਰੇ ਅੰਦਰ ਜ਼ਖਮ ਹਨ ਅਤੇ ਇਹ ਜ਼ਖਮ ਸੇਕੇ ਲਾ ਕੇ ਠੀਕ ਕਰਨੇ ਪੈਣਗੇ। ਸਾਧ ਸੰਗਤ ਜੀ, ਇੱਕ ਪਾਸੇ ਤਾਂ ਮੈਨੂੰ ਖੁਸ਼ੀ ਸੀ ਕਿ ਮੇਰੀ ਪ੍ਰੋਬਲਮ ਤਾਂ ਫੜੀ ਗਈ, ਇੱਕ ਪਾਸੇ ਮੈਨੂੰ ਸੇਕਿਆਂ ਦਾ ਡਰ ਸੀ ਕਿ ਕੀ ਹੋਵੇਗਾ, ਕਿਵੇਂ ਲੱਗਦੇ ਨੇ। ਤਾਂ ਸਾਨੂੰ 6 ਮਈ 2024 ਡੇਟ ਦਿੱਤੀ ਗਈ ਕਿ ਉਸ ਦਿਨ ਤੁਹਾਡੇ ਸੇਕੇ ਲੱਗਣਗੇ। ਸਾਧ ਸੰਗਤ ਜੀ, ਉਸ ਟਾਈਮ ਮੇਰਾ 10ਵਾਂ ਚੌਪਹਿਰਾ ਸਾਹਿਬ ਸੀ ਜਦੋਂ ਅਸੀਂ ਸੇਕੇ ਲਵਾਉਣ ਗਏ। ਜਦੋਂ ਅਸੀਂ ਸੇਕੇ ਲਵਾਉਣ ਉੱਥੇ ਗਏ ਅਤੇ ਫਾਈਲ ਤਿਆਰ ਕਰ ਲਈ। ਤਿਆਰ ਕਰਨ ਤੋਂ ਬਾਅਦ ਸਾਨੂੰ 2 ਵਜੇ ਦਾ ਟਾਈਮ ਦਿੱਤਾ ਗਿਆ ਕਿ ਤੁਹਾਡੇ ਟਰੀਟਮੈਂਟ ਦਾ 2 ਵਜੇ ਹੋਵੇਗਾ। ਤਾਂ ਅਸੀਂ ਮਨ ਵਿੱਚ ਮੇਰੇ ਬਹੁਤ ਡਰ ਸੀ, ਤਾਂ ਮੈਂ ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਸਿਮਰਨ ਕਰੀ ਜਾ ਰਹੀ ਸੀ। ਤਾਂ 2 ਵੱਜ ਗਏ ਅਤੇ ਮੇਰਾ ਟਰੀਟਮੈਂਟ ਕਰਨ ਦੇ ਲਈ ਮੈਨੂੰ ਰੂਮ ਵਿੱਚ ਲਿਜਾਇਆ ਗਿਆ। ਤਾਂ ਉੱਥੇ ਬਹੁਤ 3 ਡਾਕਟਰ ਸੀ। ਤਾਂ ਉਹਨਾਂ ਨੇ ਮੇਰਾ ਟਰੀਟਮੈਂਟ ਕਰਨ ਦੇ ਲਈ ਸਾਰਾ ਸਮਾਨ ਤਿਆਰ ਕਰ ਲਿਆ। ਸਾਧ ਸੰਗਤ ਜੀ, ਚਮਤਕਾਰ ਤਾਂ ਉਦੋਂ ਹੋਇਆ ਜਦੋਂ ਉਹ ਮੇਰੇ ਸੇਕੇ ਲਾਉਣੇ ਸ਼ੁਰੂ ਕਰਨ ਲੱਗੇ, ਤਾਂ ਉਹ ਦੇਖਦੇ ਨੇ ਕਿ ਮੇਰੇ ਤਾਂ ਇੱਕ ਵੀ ਜ਼ਖਮ ਨਹੀਂ।
ਮੇਰੀ ਜਮਾਂ, ਮੈਂ ਡਾਕਟਰ ਕਹਿੰਦੇ ਕਿ ਤੁਹਾਡੇ ਤਾਂ ਬਿਲਕੁਲ ਕਲੀਨ ਹੈ, ਆਪਕੇ ਤੋਂ ਜ਼ਖਮ ਹੀ ਨਹੀਂ ਹੈ। ਡਾਕਟਰ ਹਿੰਦੀ ਬੋਲ ਰਹੇ ਸੀ। ਤਾਂ ਉਹਨਾਂ ਨੇ ਸੀਨੀਅਰ ਡਾਕਟਰ ਨੂੰ ਫੋਨ ਲਾਇਆ, ਤਾਂ ਉਹਨਾਂ ਨੂੰ ਦੱਸਿਆ ਕਿ ਮੈਮ, ਇਹਨਾਂ ਦੇ ਤਾਂ ਬਿਲਕੁਲ ਸਾਫ਼ ਆ, ਕੋਈ ਜ਼ਖਮ ਹੀ ਨਹੀਂ। ਤਾਂ ਉਹ ਡਾਕਟਰ ਕਹਿੰਦੇ ਕਿ ਮੈਂ ਤਾਂ ਖੁਦ ਦੇਖਿਆ ਸੀ ਕਿ ਇਹਨਾਂ ਦੇ ਬਹੁਤ ਸਾਰੇ ਜ਼ਖਮ ਸੀ, ਕਿ ਤੁਸੀਂ ਮੇਰੇ ਕੋਲ ਲੈ ਕੇ ਆਓ। ਤਾਂ ਸੀਨੀਅਰ ਡਾਕਟਰ ਨੇ ਮੇਰਾ ਚੈੱਕਅਪ ਕਰਿਆ ਅਤੇ ਉਹਨਾਂ ਨੇ ਦੇਖਿਆ ਕਿ ਮੇਰੇ ਤਾਂ ਕੋਈ ਜ਼ਖਮ ਹੀ ਨਹੀਂ। ਮੈਮ ਹਿੰਦੀ ਵਿੱਚ ਕਹਿਣ ਲੱਗੇ, "ਆਪ ਪਰ तो भगवान की कृपा हुई है कि आप सेकों से बच गए", ਕਿਉਂਕਿ ਸੇਕਿਆਂ ਨਾਲ ਬਾਅਦ ਵਿੱਚ ਵੀ ਕੋਈ ਪ੍ਰੋਬਲਮ ਆ ਸਕਦੀ ਸੀ। ਤਾਂ ਸਾਧ ਸੰਗਤ ਜੀ, ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ੁਕਰ ਕਰਨ ਲੱਗੀ ਕਿ ਤੁਸੀਂ ਮੈਨੂੰ ਰੋਗ ਰਹਿਤ ਕਰ ਦਿੱਤਾ ਅਤੇ ਮੈਨੂੰ ਹੁਣ ਕੋਈ ਵੀ ਜਲਣ, ਕਾਸੇ ਦੀ ਕੋਈ ਪ੍ਰੋਬਲਮ ਨਹੀਂ ਹੋ ਰਹੀ ਸੀ। ਤਾਂ ਡਾਕਟਰ ਨੇ ਮੈਨੂੰ ਇੱਕ ਦਵਾਈ ਵੀ ਦੇ ਦਿੱਤੀ ਕਿ ਜੇਕਰ ਤੁਹਾਨੂੰ ਪ੍ਰੋਬਲਮ ਹੋਵੇ ਤਾਂ ਇਹ ਲੈ ਲਿਓ, ਜੇ ਜ਼ਿਆਦਾ ਪ੍ਰੋਬਲਮ ਹੋਈ ਤਾਂ ਤੁਸੀਂ ਆ ਕੇ ਵੀ ਸਾਨੂੰ ਦਿਖਾ ਸਕਦੇ ਹੋ। ਤਾਂ ਸਾਧ ਸੰਗਤ ਜੀ, ਸੰਡੇ ਵਾਲੇ ਦਿਨ ਫਿਰ ਮੈਂ 11ਵਾਂ ਚੁਪਹਿਰਾ ਸਾਹਿਬ ਕਰਿਆ ਅਤੇ ਮੈਂ ਖੁਸ਼ੀ ਖੁਸ਼ੀ ਵਿੱਚ ਕਰਿਆ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੁਸੀਂ ਮੈਨੂੰ ਰੋਗ ਰਹਿਤ ਕਰ ਦਿੱਤਾ, ਕਿਉਂਕਿ ਚੁਪਹਿਰਾ ਸਾਹਿਬ ਵਿੱਚ ਬਹੁਤ ਜ਼ਿਆਦਾ ਤਾਕਤ ਹੈ। ਜਿਹੜਾ ਵੀ ਕੋਈ ਇੱਛਾ ਲੈ ਕੇ ਚੁਪਹਿਰਾ ਸਾਹਿਬ ਕਰਦਾ ਹੈ ਤਾਂ ਉਸ ਦੀ ਇੱਛਾ ਪੂਰੀ ਹੋ ਜਾਂਦੀ ਹੈ। ਅਤੇ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ੁਕਰ ਕਰਨ ਲੱਗੀ ਕਿ ਤੁਸੀਂ ਮੈਨੂੰ ਰੋਗ ਰਹਿਤ ਕਰ ਦਿੱਤਾ। ਜੋ ਮੈਂ 2 ਸਾਲਾਂ ਤੋਂ ਇਸ ਪ੍ਰੋਬਲਮ ਨਾਲ ਜੂਝ ਰਹੀ ਸੀ, ਤਾਂ ਇਹ ਮੈਂ 11 ਚੁਪਹਿਰਾ ਸਾਹਿਬ ਕੱਟਣ ਨਾਲ ਠੀਕ ਕਰ ਲਈ। ਸਾਧ ਸੰਗਤ ਜੀ, ਗੱਲ ਹੁੰਦੀ ਹੈ ਵਿਸ਼ਵਾਸ ਦੀ। ਮੈਂ ਬਾਬਾ ਜੀ 'ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਲਿਆ ਅਤੇ ਹਰ ਵੇਲੇ ਫੋਟੋ ਅੱਗੇ ਆ ਕੇ, ਬਾਬਾ ਜੀ ਦੀ ਫੋਟੋ ਅੱਗੇ ਆ ਕੇ ਤਰਲੇ ਮਿੰਨਤਾਂ ਕਰਦੀ ਕਿ ਪਲੀਜ਼ ਮੈਨੂੰ ਠੀਕ ਕਰ ਦਿਓ, ਪਲੀਜ਼ ਮੈਨੂੰ ਠੀਕ ਕਰ ਦਿਓ, ਕਿਉਂਕਿ ਮੈਥੋਂ ਜੋ ਮੇਰੇ ਖਾਰਸ਼ ਹੁੰਦੀ ਸੀ, ਜੋ ਵੀ ਮੈਨੂੰ ਇੰਨੀ ਜ਼ਿਆਦਾ ਤਕਲੀਫ ਹੁੰਦੀ ਸੀ, ਮੈਥੋਂ ਝੱਲੀ ਨਹੀਂ ਜਾ ਰਹੀ ਸੀ। ਦੇਖਣ ਵਾਲੇ ਨੂੰ ਤਾਂ ਮੈਂ ਨੋਰਮਲ ਲੱਗਦੀ ਸੀ, ਪਰ ਜੋ ਮੈਨੂੰ ਅੰਦਰੋਂ ਤਕਲੀਫ ਸੀ ਨਾ, ਉਹ ਮੈਂ ਹੀ ਜਾਣਦੀ ਸੀ। ਸਾਧ ਸੰਗਤ ਜੀ, ਪਹਿਲਾਂ ਅਸੀਂ ਡਾਕਟਰਾਂ 'ਤੇ ਘੱਟੋ ਘੱਟ 3-4 ਲੱਖ ਰੁਪਈਆ ਖਰਾਬ ਕਰ ਦਿੱਤਾ ਸੀ ਅਤੇ ਏਮ ਹੋਸਪਿਟਲ ਵਿੱਚ ਜਾ ਕੇ ਮੇਰਾ ਸਿਰਫ 400-500 ਰੁਪਈਆ ਲੱਗਿਆ ਅਤੇ ਬਾਬਾ ਦੀਪ ਸਿੰਘ ਜੀ ਨੇ ਮੈਨੂੰ ਰੋਗ ਰਹਿਤ ਕਰ ਦਿੱਤਾ, ਕਿਉਂਕਿ ਮੈਂ ਬਹੁਤ ਟਾਈਮ ਤੋਂ ਇਸ ਪ੍ਰੋਬਲਮ ਨਾਲ ਜੂਝ ਰਹੀ ਸੀ। ਸਾਧ ਸੰਗਤ ਜੀ, ਗੱਲ ਵਿਸ਼ਵਾਸ ਦੀ ਹੁੰਦੀ ਹੈ ਸਾਰੀ। ਮੈਂ ਬਾਬਾ ਦੀਪ ਸਿੰਘ ਜੀ 'ਤੇ ਬਹੁਤ ਜ਼ਿਆਦਾ ਵਿਸ਼ਵਾਸ ਕਰਿਆ। ਮੈਂ ਸਿਰਫ ਇਹੀ ਕਹਿ ਦਿੱਤਾ, ਬਾਬਾ ਜੀ, ਮੈਂ ਤਾਂ ਤੁਹਾਡੇ 'ਤੇ ਡੋਰਾਂ ਸਿੱਟੀਆਂ ਨੇ, ਹੁਣ ਤੁਸੀਂ ਹੀ ਮੈਨੂੰ ਠੀਕ ਕਰਨਾ ਹੈ।
ਇਸੇ ਵਿਸ਼ਵਾਸ ਸਦਕਾ ਹੀ ਮੈਂ ਰੋਗ ਰਹਿਤ ਹੋਈ। ਸਾਧ ਸੰਗਤ ਜੀ, ਮੈਂ ਅੱਜ ਵੀ ਚੌਪਹਿਰਾ ਸਾਹਿਬ ਕੱਟ ਰਹੀ ਹਾਂ, ਕਿਉਂਕਿ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਬਹੁਤ ਰਿਣੀ ਹਾਂ, ਜਿਨ੍ਹਾਂ ਨੇ ਮੇਰਾ ਐਡਾ ਵੱਡਾ ਰੋਗ ਕੱਟਿਆ, ਕਿਉਂਕਿ ਉਹ ਜਿਹੜਾ ਰੋਗ ਸੀ ਮੈਂ ਹੀ ਜਾਣ ਸਕਦੀ ਹਾਂ ਕਿ ਮੈਂ ਕਿੰਨੀ ਜ਼ਿਆਦਾ ਔਖੀ ਸੀ। ਸਾਧ ਸੰਗਤ ਜੀ, ਜੇਕਰ ਤੁਹਾਨੂੰ ਕਿਸੇ ਨੂੰ ਵੀ ਕੋਈ ਬਿਮਾਰੀ ਹੋਵੇ, ਕੋਈ ਵੀ ਰੋਗ ਹੋਵੇ, ਤਾਂ ਤੁਸੀਂ ਚੌਪਹਿਰਾ ਸਾਹਿਬ ਜ਼ਰੂਰ ਕੱਟਣਾ ਅਤੇ ਰੋਗ ਰਹਿਤ ਹੋਣਾ। ਸਾਧ ਸੰਗਤ ਜੀ, ਤੁਹਾਡੀ ਕੋਈ ਵੀ ਇੱਛਾ ਹੋਵੇ, ਤੁਸੀਂ ਚੌਪਹਿਰਾ ਸਾਹਿਬ ਬੜੀ ਹੀ ਸ਼ਰਧਾ ਦੇ ਨਾਲ ਕੱਟਣਾ ਅਤੇ ਤੁਹਾਨੂੰ।